ਜਿੱਥੇ ਕੋਈ ਕਲਾਕਾਰ ਲੱਗਿਆ ਹੋਵੇ, ਗਾਉਣ ਵਾਲਾ ਲੱਗਿਆ ਹੋਵੇ, ਜਾਂ ਜਿੱਥੇ ਕੋਈ ਦੇਖ ਲਓ ਮਾੜੇ ਪਾਸੇ ਨੂੰ ਨੌਜਵਾਨ ਬਹੁਤ ਭੱਜਦੇ ਨੇ। ਜਿੱਥੇ ਆਪਣੇ ਹੱਕਾਂ ਦੀ ਗੱਲ ਹੈ, ਜਿੱਥੇ ਆਪਣੇ punjab ਦੀ ਗੱਲ ਹੈ, ਜਿੱਥੇ ਆਪਣੀ ਵਿਰਾਸਤ ਦੀ ਗੱਲ ਹੈ, ਉੱਥੇ ਨੌਜਵਾਨ ਜਾਂਦੇ ਹੀ ਨਹੀਂ ਹੈਗੇ। ਤੁਸੀਂ ਦੇਖਿਆ ਹੋਣਾ ਇਹ ਜਿਹੜਾ ਮਾਰਚ ਹੈ, ਇਹ ਜਿਹੜਾ ਮਾਰਚ ਕਰਨ ਲਈ ਜਾ ਰਿਹਾ ਹੈ, ਬਾਈ ਸਿੱਧੂ ਮੂਸੇਵਾਲੇ ਦੀ ਯਾਦ ਨੂੰ ਸਮਰਪਿਤ ਕਰਨ ਲਈ ਜਾ ਰਿਹਾ ਹੈ, ਕਿਉਂਕਿ ਜਦੋਂ ਪਿਛਲਾ ਜਿਹੜਾ ਅੰਦੋਲਨ ਚੱਲਿਆ ਸੀਗਾ, ਉਸ ਅੰਦੋਲਨ ਦੇ ਵਿੱਚ ਮੈਂ ਉਹਨੂੰ ਟਿੱਕਰੀ ਮੁੱਦੇ ਤੇ ਆਪਣੇ ਮੇਰੇ ਨਾਲ ਟਰਾਲੀਆਂ 'ਚ ਉਸ ਭਰਾ ਨੇ ਰਾਤਾਂ ਕੱਟੀਆਂ, ਕਿਉਂਕਿ ਤੁਸੀਂ ਦੇਖਿਆ ਮੇਰੇ ਤਾਂ ਬਹੁਤ ਸਾਲਾਂ ਤੋਂ ਜਿਹੜਾ ਸਾਡਾ ਕਿਸਾਨੀ ਦਾ ਝੰਡਾ ਹੱਥ 'ਚ ਹੈ। ਇਹ ਜਿਹੜਾ ਪ੍ਰੋਗਰਾਮ ਆ ਮੋਹਾਲੀ ਵਾਲਾ, ਇਹ ਸਿੱਧੂ ਮੂਸੇਵਾਲੇ ਦੀ ਬਾਈ ਦੀ ਯਾਦ ਨੂੰ ਸਮਰਪਿਤ ਹੈ। ਅਗਲਾ ਜਿਹੜਾ ਪ੍ਰੋਗਰਾਮ ਕਰਾਂਗੇ, ਅਗਲਾ ਇਹ ਚੱਲ ਕੇ ਸ਼ੰਭੂ ਤੋਂ ਚੱਲ ਕੇ ਮੋਹਾਲੀ ਤੱਕ ਜਾਣਾ, ਤੇ ਅਗਲਾ ਜਿਹੜਾ ਪ੍ਰੋਗਰਾਮ ਕਰਾਂਗੇ ਸੰਗਰੂਰ ਤੋਂ ਖਨੌਰੀ ਤੱਕ ਦਾ, ਸੰਗਰੂਰ ਤੋਂ ਖਨੌਰੀ ਤੱਕ ਦਾ ਉਹ ਦੇਖਾਂਗੇ, ਉਹ ਆਪਾਂ ਪ੍ਰੋਗਰਾਮ ਰੱਖਾਂਗੇ ਦੀਪ ਸਿੱਧੂ ਬਾਈ ਦੀ ਯਾਦ ਦੇ ਵਿੱਚ। ਅਗਲਾ ਪ੍ਰੋਗਰਾਮ ਉਹ ਹੋਊਗਾ। ਇਸ ਕਰਕੇ ਮੇਰੇ ਭੈਣੋ, ਮੇਰੇ ਭਰਾਵੋ, ਮੇਰੇ ਨੌਜਵਾਨ ਵੀਰੋ, punjab ਨੂੰ ਚਾਰੇ ਪਾਸੋਂ ਜਿਹੜਾ ਤੁਹਾਨੂੰ ਕਿ ਖਤਮ ਕਰਨ ਦੇ ਤੁਲੇ ਹੋਏ ਨੇਗੇ, ਪਰ ਆਪਾਂ ਉਹ punjab ਦੇ ਉਸ ਗੁਰੂ ਗੋਬਿੰਦ ਸਿੰਘ ਦੇ ਵਾਰਸ ਹੈ ਜਿਹਨੇ ਕਿ ਇਸ ਭਾਰਤ ਦੇਸ਼ ਨੂੰ ਬਚਾਉਣ ਲਈ ਵੱਡੀਆਂ ਨੌਜਵਾਨਾਂ ਨੇ ਲੜਾਈਆਂ ਲੜੀਆਂ। ਅੱਜ ਇਹ ਤਿਰੰਗਾ ਝੰਡਾ ਉੱਪਰ ਆ ਤਾਂ ਉਹ punjab ਦੇ ਨੌਜਵਾਨਾਂ ਕਰਕੇ ਉੱਪਰ ਹੈ। ਅਗਲਾ ਮੋਰਚਾ, ਤੁਸੀਂ ਕਈ ਨੌਜਵਾਨਾਂ ਦੇ ਸਵਾਲ ਸੀਗੇ ਮੇਰੇ ਵੀਰਾਂ ਦੇ, ਮੇਰੇ ਭਰਾਵਾਂ ਦੇ, ਜਾਂ ਕਈ ਮੇਰੇ ਵੀਰ ਫੇਸਬੁੱਕ ਤੇ ਬੈਠੇ ਬੋਲਣ ਲੱਗ ਜਾਂਦੇ ਨੇਗੇ। ਮੈਂ ਉਹ ਵੀਰਾਂ ਨੂੰ ਕਹਿਣਾ ਚਾਹਣਾ, ਵੀਰੋ ਤੁਸੀਂ ਬੋਲਣ ਤੋਂ ਪਹਿਲਾਂ ਇਹ ਚੀਜ਼ ਦੇਖ ਲਿਆ ਕਰੋ, ਜਾਂ ਸਾਡੀ ਖਿਲਾਫਤ ਕਰਨ ਲੱਗ ਜਾਂਦੇ ਨੇਗੇ, ਅੰਮ੍ਰਿਤਪਾਲ ਦੇ ਹੱਕ 'ਚ ਨਹੀਂ ਬੋਲਦੇ। ਅਸੀਂ ਉੱਥੇ ਵੀ ਲੱਖਾ ਬਾਈ, ਅਸੀਂ ਸਾਰੇ ਨੌਜਵਾਨ ਇਕੱਠੇ ਹੋ ਕੇ ਉੱਥੇ ਵੀ ਕਾਫਲਾ ਜਿਹੜਾ ਲੈ ਕੇ ਗਿਆ, ਅਸੀਂ ਉਸ ਮੋਰਚੇ ਦੇ ਵਿੱਚ ਵੀ ਹਾਜ਼ਰੀ ਲਵਾ ਕੇ ਆਏ ਹਾਂ। ਅਸੀਂ ਅਗਲੇ ਦਿਨਾਂ ਦੇ ਵਿੱਚ ਫੇਰ ਉੱਥੇ ਹਾਜ਼ਰੀ ਲਵਾਵਾਂਗੇ। ਜਿੱਥੇ ਗੱਲ punjab ਦੀ ਹੈ, ਜਿੱਥੇ ਗੱਲ ਸਾਡੇ ਹੱਕਾਂ ਦੀ ਹੈ, ਮੈਂ ਉਹ ਹਰ ਇੱਕ ਥਾਂ ਤੇ ਪਹੁੰਚੂਗਾ, ਚਾਹੇ ਉਹ ਕਿਸਾਨਾਂ ਦੀ ਗੱਲ ਹੈ, ਚਾਹੇ ਉਹ ਮਜ਼ਦੂਰਾਂ ਦੀ ਗੱਲ ਹੈ, ਮੈਂ ਹਰ ਇੱਕ ਥਾਂ ਤੇ ਪਹੁੰਚੂਗਾ। ਮੈਨੂੰ ਕਈ ਥਾਵਾਂ ਤੇ ਮੈਂ ਦੇਖਿਆ ਸਾਡੇ ਜਥੇਬੰਦੀਆਂ ਨੇ ਨਾ, ਸਾਡੇ ਆਗੂਆਂ ਨਾਲ ਕਈ ਵਾਰੀ ਮੈਂ ਗੱਲਬਾਤ ਕਰਦਾ ਹੁੰਨਾ, ਮੈਨੂੰ ਨਾ ਮੈਂ ਦੇਖਿਆ ਜਿਹੜੇ ਜਥੇਬੰਦੀਆਂ 'ਚ ਕੰਮ ਕਰਨ ਵਾਲੇ, ਬਾਈ ਤੇਰੀ ਜਥੇਬੰਦੀ ਕਿਹੜੀ ਆ, ਮੈਨੂੰ ਇੱਕੋ ਹੀ ਗੱਲ ਕਹਿੰਦੇ ਨੇਗੇ। ਮੈਂ ਇੱਕ ਗੱਲ ਕਹਿਣਾ, ਮੇਰੀਆਂ ਸਾਰੇ ਜਥੇਬੰਦੀਆਂ, ਜਿਹੜੀਆਂ ਜਥੇਬੰਦੀਆਂ ਮੈਨੂੰ ਜਿੱਥੇ ਪ੍ਰੋਗਰਾਮਾਂ 'ਚ ਬੁਲਾਉਣਗੀਆਂ, ਚਾਹੇ ਉਹ ਕਿਸਾਨ ਜਥੇਬੰਦੀ ਹੈ, ਚਾਹੇ ਉਹ ਮਜ਼ਦੂਰ ਜਥੇਬੰਦੀ ਹੈ, ਚਾਹੇ ਉਹ ਸਾਡੇ ਸਿੱਖ ਜਥੇਬੰਦੀਆਂ ਨੇਗੀਆਂ, ਮੈਂ ਹਰ ਇੱਕ ਥਾਂ ਤੇ ਜਿੱਥੇ punjab ਦੀ ਗੱਲ ਆ ਮੈਂ ਹਿੱਕ ਡਾਹ ਕੇ ਖੜੂੰਗਾ। ਮੈਂ ਉੱਥੇ ਜਾ ਕੇ ਆਪਣੇ punjab ਲਈ ਜਿੱਥੇ ਕੋਈ ਲੜਾਈ ਆ ਉੱਥੇ ਹਰ ਇੱਕ ਦੇ ਵਿੱਚ ਆਪਣੀ ਮੇਰੀ ਹਾਜ਼ਰੀ ਹੋਊਗੀ। ਮੈਂ ਸਾਰੇ ਜਥੇਬੰਦੀਆਂ ਦਾ, ਮੈਂ ਇੱਕ ਸਾਂਝਾ ਜਿਹਾ ਨੌਜਵਾਨ ਆ, ਮੈਨੂੰ ਇਸ ਕਰਕੇ ਇਸ ਇੱਕ ਜਥੇਬੰਦੀ ਨਾਲ ਨਾ ਕੋਈ ਵੀ ਜੋੜ ਕੇ ਦੇਖਿਆ ਕਰੋ, ਹਨਾ, ਵੀ ਇੱਕ ਜਥੇਬੰਦੀ ਨਾਲ ਆ। ਹੁਣ ਪਿਛਲੇ ਦਿਨਾਂ ਦੇ ਵਿੱਚ ਮੈਂ ਜੇਲ੍ਹ ਦੇ ਵਿੱਚ ਗਿਆ ਸੀਗਾ, ਮੇਰੀਆਂ ਸਾਰੇ ਜਥੇਬੰਦੀਆਂ ਨੇ ਸਾਥ ਦਿੱਤਾ, ਮੈਂ ਸਾਰੇ ਜਥੇਬੰਦੀਆਂ ਦਾ ਧੰਨਵਾਦ ਕਰਦਾ। ਮੇਰੀ ਇੱਕ ਛੋਟੀ ਜਿਹੀ ਅਪੀਲ, ਮੇਰੀ ਛੋਟੀ ਜਿਹੀ ਇੱਕ ਬੇਨਤੀ ਸਾਡੇ ਸਾਰੇ ਕਿਸਾਨ ਆਗੂਆਂ ਅੱਗੇ ਇਹ ਆ ਕਿ ਕਿਸਾਨ ਆਗੂ ਜਿੰਨੇ ਵੀ ਸਾਡੇ ਕਿਸਾਨ ਆਗੂ ਨੇਗੇ, ਅਸੀਂ ਨਾ ਹੁਣ ਜਿਹੜੇ ਸਾਰੇ ਇਕੱਠੇ ਹੋਣ ਦੀ ਲੋੜ ਆ। ਤੁਸੀਂ ਆਪਣੇ ਮਾੜੇ ਮਾੜੇ ਗਿੱਲੇ ਸ਼ਿਕਵੇ ਛੱਡ ਕੇ, ਮੇਰੀ ਸਾਰੇ ਸਤਿਕਾਰਯੋਗ ਆਗੂਆਂ ਅੱਗੇ ਬੇਨਤੀ ਹੈ, ਆਪਾਂ ਆਪਣੇ punjab ਲਈ ਇਕੱਠੇ ਹੋਈਏ। ਹੁਣ ਜਿੱਥੇ ਵੀ ਕਿਤੇ ਅੰਦੋਲਨ ਚੱਲਦਾ, ਦੇਖੋ ਅੰਦੋਲਨ ਕੋਈ ਮੂਹਰੇ ਹੋ ਕੇ ਕਰ ਰਿਹਾ, ਕੋਈ ਮਗਰ ਹੋ ਕੇ ਕਰ ਰਿਹਾ, ਜਿਵੇਂ ਵੀ ਮੇਰੀ ਬੇਨਤੀ ਆ, ਮੈਂ ਇੱਕ ਬੇਨਤੀ, ਇੱਕ ਮੈਂ ਲੋਕਾਂ ਦੀ ਆਵਾਜ਼ ਤੁਹਾਡੇ ਅੱਗੇ ਰੱਖ ਰਿਹਾ। ਮੇਰੇ ਜਿੰਨੇ ਵੀ ਤੁਸੀਂ ਸਤਿਕਾਰਯੋਗ ਬਾਪੂ ਹੋ, ਮੇਰੀ ਬੇਨਤੀ ਆ ਵੀ ਆਪਾਂ ਇਕੱਠੇ ਹੋ ਜਾਈਏ, ਲੜਾਈ ਇਹ punjab ਦੀ ਇਕੱਠੇ ਹੋ ਕੇ ਲੜੀਏ, ਕਿਉਂਕਿ ਸਰਕਾਰਾਂ ਇਹ ਚਾਹੁੰਦੀਆਂ ਨੇਗੀਆਂ ਸਰਕਾਰਾਂ ਚਾਹੁੰਦੀਆਂ ਨੇ ਕਿ ਇਹ ਆਗੂ, ਇਹ ਕਿਸਾਨ ਆਗੂ ਪਾਟਣ, ਕਿਸਾਨ ਜਥੇਬੰਦੀਆਂ ਪਾਟਣ, ਕਿਸਾਨ ਤੇ ਮਜ਼ਦੂਰ ਦਾ ਪਵਾੜਾ ਪਵਾਉਣਾ ਚਾਹੁੰਦੀਆਂ ਨੇਗੀਆਂ। ਧਰਮਾਂ ਦੇ ਨਾਮ ਤੇ ਰਾਜਨੀਤਿਕ ਲੋਕ ਲੜਾ ਕੇ ਆਪਾਂ ਨੂੰ ਰੱਖਦੇ ਰੱਖਦੇ ਨੇ। ਕਦੇ ਧਰਮਾਂ ਦੇ ਨਾਮ ਤੇ, ਕਦੇ ਜਾਤ ਪਾਤ ਦੇ ਨਾਂ ਤੇ ਇਹਨਾਂ ਨੇ ਲੋਕਾਂ ਨੇ, ਰਾਜਨੀਤਿਕ ਲੋਕਾਂ ਨੇ ਸਾਨੂੰ ਲੜਾ ਕੇ ਰੱਖਣਾ ਹੀ ਆ। ਪਰ ਸਵਾਲ ਮੈਂ ਇੱਕ ਹੋਰ ਵੀ ਸਾਡੇ ਲੋਕਾਂ ਨੂੰ ਮੈਂ ਕਹਿਣਾ, ਬਹੁਤ ਸਾਰੇ ਲੋਕ ਸਾਡੇ ਆਗੂਆਂ ਤੇ ਸਵਾਲ ਕਰਨ ਲੱਗ ਜਾਂਦੇ ਨੇ, ਪਰ ਜੇ ਸਵਾਲ ਕਰਨਾ ਪੰਜਾਬ ਦੇ ਲੋਕੋ, ਪੰਜਾਬ ਦੇ ਨੌਜਵਾਨੋ, ਸਵਾਲ ਕਰਨਾ ਤਾਂ ਇਹ ਰਾਜਨੀਤਿਕ ਲੋਕਾਂ ਅੱਗੇ ਸਵਾਲ ਕਰਿਆ ਕਰੋ, ਜਿਨ੍ਹਾਂ ਨੇ ਤੁਹਾਨੂੰ ਲੁੱਟ ਕੇ ਖਾ ਗਏ। ਇੱਕ ਐਮਐਲਏ ਜਦੋਂ ਬਣਦਾ ਤਾਂ ਕਹਿੰਦੇ ਉਹਦੀ ਕੀਮਤ 100 ਕਰੋੜ ਰੁਪਇਆ ਹੋ ਜਾਂਦੀ ਹੈ। ਸਵਾਲ ਕਰਨਾ ਤਾਂ ਇਹਨਾਂ ਰਾਜਨੀਤਿਕ ਲੋਕਾਂ ਅੱਗੇ ਕਰਿਆ ਕਰੋ, ਜਿਨ੍ਹਾਂ ਆਗੂਆਂ ਕਰਕੇ ਅੱਜ ਤੱਕ ਪੰਜਾਬ ਦੇ ਜਿਹੜੇ ਕਿਸਾਨ ਆਗੂਆਂ ਕਰਕੇ ਅੱਜ ਜੇ ਪੰਜਾਬ ਤੇ ਹਰਿਆਣੇ ਦੇ ਵਿੱਚ ਦੋ ਚੀਜ਼ਾਂ ਤੇ ਕਣਕ ਤੇ ਝੋਨੇ ਤੇ ਐਮਐਸਪੀ ਮਿਲਦੀ ਆ ਨਾ, ਇਹਨਾਂ ਲੋਕਾਂ ਨੇ ਜਾ ਕੇ ਬਹੁਤ ਦਿੱਲੀ ਦੇ ਵਿੱਚ ਪਹਿਲਾਂ ਵੀ ਧਰਨੇ ਮਾਰੇ ਨੇਗੇ। ਮੈਨੂੰ ਤਾਂ ਇਹ ਚੀਜ਼ ਦਾ ਪਤਾ, ਕਿਉਂਕਿ ਜਦੋਂ ਪਿਛਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀਗਾ, ਤੁਸੀਂ ਦੇਖਿਆ ਕਿ ਮੈਂ ਪਿੰਡਾਂ ਦੇ ਵਿੱਚ ਜਦੋਂ ਪੀਟਰ ਰੇਹੜੇ ਤੇ ਨੌਜਵਾਨਾਂ ਨੂੰ ਜਗਾਉਂਦਾ ਫਿਰਦਾ ਸੀਗਾ ਵੀ ਨੌਜਵਾਨੋ ਚਲੋ ਮੋਰਚੇ ਦੇ ਵਿੱਚ, ਚਲੋ ਮੋਰਚੇ ਦੇ ਵਿੱਚ। ਮੈਨੂੰ ਆਪਣੇ ਕਿਸਾਨ ਜਥੇਬੰਦੀਆਂ ਬਾਰੇ ਸ਼ੁਰੂ ਤੋਂ ਪਤਾ, ਮੈਨੂੰ ਕਿਸਾਨੀ ਬਾਰੇ ਸ਼ੁਰੂ ਤੋਂ ਪਤਾ। ਮੈਂ ਉਦੋਂ ਕਲਾਕਾਰਾਂ ਨੂੰ ਵੀ ਬੇਨਤੀਆਂ ਕਰੀਆਂ ਵੀ ਆਓ ਕਲਾਕਾਰੋ, ਵੀਰੋ, ਮੇਰੇ ਭਰਾਵੋ, ਆਓ ਆਪਾਂ ਆ ਕੇ ਜਿਹੜਾ ਆਪਣੇ punjab ਦੀ ਆਪਣੀ ਕਿਸਾਨੀ ਦੀ ਗੱਲ ਕਰੀਏ, ਹਨਾ। ਇਸ ਕਰਕੇ ਇਹਨਾਂ ਨੇ ਪਹਿਲਾਂ ਵੀ ਲੜਾਈਆਂ ਲੜੀਆਂ ਹੋਈਆਂ ਨੇਗੀਆਂ। ਜੇ ਤੁਸੀਂ ਸਵਾਲ ਕਰਨਾ, ਜਿਨ੍ਹਾਂ ਨੇ ਤੁਹਾਨੂੰ ਲੁੱਟ ਕੇ ਖਾਧਾ ਉਹਨਾਂ ਰਾਜਨੀਤਿਕ ਲੋਕਾਂ ਅੱਗੇ ਸਵਾਲ ਕਰਿਆ ਕਰੋ, ਜਿਹੜੇ ਤੁਹਾਨੂੰ ਲੁੱਟ ਕੇ ਕੁਰਸੀਆਂ ਤੇ ਬਹਿ ਕੇ ਕਿਸੇ ਨੇ ਕੋਈ ਅੰਦੋਲਨ ਨਹੀਂ ਕਰਿਆ, ਕਿਸੇ ਨੇ ਕੋਈ punjab ਦੀ ਗੱਲ ਨਹੀਂ ਕਰੀ, ਜਿਹੜੇ ਤੁਹਾਨੂੰ ਇਹ ਗੱਲਾਂ ਕਹਿੰਦੇ ਸੀ 5 ਮਿੰਟਾਂ 'ਚ ਐਮਐਸਪੀ ਦੇ ਦਾਂਗੇ, 4 ਮਿੰਟਾਂ 'ਚ ਐਮਐਸਪੀ ਦੇ ਦਾਂਗੇ। ਸਵਾਲ ਜੇ ਕਰਨਾ ਉਹਨਾਂ ਨੂੰ ਕਰਿਆ ਕਰੋ, ਜਿਹੜੇ ਲੋਕ ਤੁਹਾਡੇ punjab ਦੀ ਗੱਲ ਕਰਦੇ ਨੇਗੇ। ਤੁਸੀਂ ਆਪਸ ਦੇ ਵਿੱਚ ਨਾ ਪਾਟਿਆ ਕਰੋ ਵੀਰੋ। ਮੈਂ ਇੱਕੋ ਹੀ ਚੀਜ਼ ਧਾਰਨ ਕਰ ਲਈ, ਕੋਈ ਵੀ ਬੰਦਾ ਜਿਹੜਾ ਆਪਣੇ punjab ਦੇ ਹੱਕ ਆਵਾਜ਼ ਜਿਹੜੀ ਬੁਲੰਦ ਕਰਦਾ, ਮੈਂ ਉਹਦੇ ਖਿਲਾਫ ਕਦੇ ਨਹੀਂ ਬੋਲੂੰ। ਮੈਂ ਉਹਦੀ ਸੰਕਾ ਉਹਦੀ ਮੈਂ ਸਪੋਰਟ ਕਰੂੰਗਾ ਜਿਹੜਾ ਵੀ ਕੋਈ ਗੱਲ ਕਰਦਾ। ਪਰ ਜਿਹੜੇ ਰਾਜਨੀਤਿਕ ਬੰਦੇ ਨੇ, ਜਿਹੜੇ ਲੀਡਰ ਨੇ, ਇਹਨਾਂ ਦੇ ਨਾਲ ਮੇਰਾ ਇੱਟ ਕੁੱਟ ਵਾਲਾ ਵੈਰ ਰਿਹਾ ਤੇ ਰਹੂਗਾ। ਇਹਨਾਂ ਨੂੰ ਮੈਂ ਇਹਨਾਂ ਦਾ ਪਹਿਲਾਂ ਵੀ ਜਿਹੜੀ ਖਿਲਾਫਤ ਕਰਦਾ ਰਿਹਾ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਚਾਹੇ ਕੋਈ ਸਿੱਖ ਜਥੇਬੰਦੀ ਆ, ਚਾਹੇ ਕੋਈ ਕਿਸਾਨ ਜਥੇਬੰਦੀ ਆ, ਚਾਹੇ ਕੋਈ ਮਜ਼ਦੂਰ ਜਥੇਬੰਦੀ ਆ, ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ। ਅਗਲੀ ਜਿਹੜੀ ਮੇਰੀ ਗੱਲ ਆ ਉਹ ਕਲਾਕਾਰ ਭਰਾਵਾਂ ਨੂੰ ਆ, ਮੇਰੇ ਗਾਉਣ ਵਾਲੇ ਭਰਾਵਾਂ ਨੂੰ ਆ, ਮੇਰੇ ਲਿਖਣ ਵਾਲੇ ਭਰਾਵਾਂ ਨੂੰ ਆ, ਮੇਰੇ ਐਕਟਰ ਭਰਾਵਾਂ ਨੂੰ ਆ, ਮੇਰੇ ਸਿੰਗਰ ਭਰਾਵਾਂ ਨੂੰ ਆ। ਮੈਂ ਬੇਨਤੀ ਕਰਦਾ ਵੀਰੋ, ਮੈਂ ਪਹਿਲਾਂ ਵੀ ਰੋਜ਼ ਬੇਨਤੀ ਕਰਦਾ ਹੁੰਨਾ ਕਿ ਯਾਰ ਹੁਣ punjab ਦੇ ਵਿੱਚ ਤਿੰਨ ਥਾਵਾਂ ਦੇ ਵਿੱਚ ਧਰਨੇ ਚੱਲੀ ਜਾਂਦੇ ਨੇਗੇ। ਇਸ ਕਰਕੇ ਤੁਹਾਡਾ ਹੱਕ ਬਣਦਾ ਯਾਰ, ਤੁਸੀਂ ਉਹਨਾਂ ਦੇ ਹਾਂ ਦਾ ਨਾਰਾ ਮਾਰੋ ਵੀਰੋ। ਆ ਭਾਈ ਅੰਮ੍ਰਿਤਪਾਲ ਲਈ ਹਾਂ ਦਾ ਨਾਰਾ ਮਾਰੋ, ਕਿਸਾਨ ਜਥੇਬੰਦੀਆਂ ਲਈ ਹਾਂ ਦਾ ਨਾਰਾ ਮਾਰੋ, ਕਿਸਾਨੀ ਮੋਰਚੇ ਲਈ ਹਾਂ ਦਾ ਨਾਰਾ ਮਾਰੋ। ਤੁਸੀਂ ਕਿਉਂ ਨਹੀਂ ਹਾਂ ਦਾ ਨਾਰਾ ਮਾਰ ਰਹੇ ਕਲਾਕਾਰ ਭਰਾਵੋ? ਤੁਹਾਨੂੰ ਇਹੀ ਲੋਕਾਂ ਨੇ ਅੱਜ ਤੁਸੀਂ ਦੇਖੋ ਇੱਕ ਕਲਾਕਾਰ ਕੋਲੇ ਕਿੰਨੇ ਪੈਸੇ ਆ ਜਾਂਦੇ ਨੇਗੇ। ਇਹ ਜਿਹੜੀ ਕਮਾਈ ਆ ਲੋਕਾਂ ਕਰਕੇ ਹੀ ਹੁੰਦੀ ਆ ਨਾ ਕਮਾਈ, ਲੋਕ ਹੀ ਸੁਣਦੇ ਨੇ ਨਾ, ਲੋਕ ਹੀ ਫਿਲਮਾਂ ਦੇਖਦੇ ਨੇ, ਲੋਕ ਹੀ ਵੀਡੀਓ ਦੇਖਦੇ ਨੇ। ਇਸ ਕਰਕੇ ਸਰਕਾਰਾਂ ਦੇ ਅੱਗੇ ਤੁਸੀਂ ਝੁਕ ਜਾਂਦੇ ਹੋ, ਸਰਕਾਰੀ ਪ੍ਰੋਗਰਾਮ ਕਰਦੇ ਫਿਰਦੇ ਹੋ, ਸਰਕਾਰਾਂ ਦੇ ਫ੍ਰੀ 'ਚ ਜਾ ਕੇ ਇਹਨਾਂ ਦੇ ਐਵੇਂ ਤੁਸੀਂ ਝਾੜੂ ਪੋਚਾ ਕਰਦੇ ਫਿਰਦੇ ਹੋ। ਵੀਰੋ, ਮੇਰੇ ਕਲਾਕਾਰ ਭਰਾਵੋ, ਜੇ ਤੁਸੀਂ ਵੱਡੇ ਬਣੇ ਹੋ ਤਾਂ ਇਹ ਲੋਕਾਂ ਕਰਕੇ ਬਣੇ ਹੋ, ਨਾ ਕਿ ਤੁਸੀਂ ਰਾਜਨੀਤਿਕ ਲੀਡਰਾਂ ਕਰਕੇ ਵੱਡੇ ਬਣੇ ਹੋ। ਇਹਨਾਂ ਲੀਡਰਾਂ ਦਾ ਖਹਿੜਾ ਛੱਡੋ, ਤੁਸੀਂ ਇਹਨਾਂ ਲੀਡਰਾਂ ਦੇ ਪ੍ਰੋਗਰਾਮਾਂ 'ਤੇ ਤੁਰੇ ਫਿਰਦੇ ਰਹਿੰਦੇ ਹੋ ਜਾਂ ਹੋਰ ਜਿਹੜੇ ਪ੍ਰੋਗਰਾਮ ਕਰਦੇ ਤੁਰੇ ਫਿਰਦੇ ਰਹਿੰਦੇ ਹੋ। ਮੇਰੇ ਸਾਰੇ ਕਲਾਕਾਰਾਂ ਨੂੰ ਬੇਨਤੀ ਆ, ਭਰਾਵਾਂ ਨੂੰ, ਕਿ ਤੁਸੀਂ ਡਟ ਕੇ ਜਿਹੜਾ ਸਾਥ ਹੁਣ ਮੋਰਚੇ ਦੇ ਵਿੱਚ ਦਿਓ।
ਤੇ ਤੁਹਾਨੂੰ ਦੇਖ ਕੇ ਨੌਜਵਾਨਾਂ ਨੇ ਆਉਣਾ। ਤੇ ਗੀਤ ਗਾਓ, ਆਪਣਾ ਲਿਖੋ, ਕਹਾਣੀਆਂ ਲਿਖੋ ਤੇ ਆਪਣਾ ਫਿਲਮਾਂ ਲਿਖੋ ਇਸ ਅੰਦੋਲਨ ਨੂੰ ਮਜ਼ਬੂਤ ਕਰਨ ਲਈ। ਤੇ ਇਸ ਕਰਕੇ ਮੇਰੀ ਸਾਰੇ ਕਲਾਕਾਰਾਂ ਭਰਾਵਾਂ ਅੱਗੇ ਇਹੀ ਬੇਨਤੀ ਆ ਵੀ ਆਪਾਂ ਇਸ ਦੇ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਸਾਥ ਦਈਏ। ਸ਼ੰਭੂ ਤੇ ਖਨੌਰੀ ਤੇ ਮੈਂ ਹੁਣ ਸਾਡੀ ਕੋਸ਼ਿਸ਼ ਇਹੀ ਰਹੂਗੀ ਕਿ ਥੋੜ੍ਹੇ ਜਿਹੇ ਦਿਨਾਂ ਬਾਅਦ ਕਾਫਲਾ ਕਿਤੇ ਸ਼ੰਭੂ ਤੇ ਕਿਤੇ ਖਨੌਰੀ ਤੇ, ਅਸੀਂ ਉੱਧਰ ਅੰਮ੍ਰਿਤਪਾਲ ਦੇ ਭਰਾ ਭਾਈ ਸਾਹਿਬ ਦੇ ਉੱਧਰ ਵੀ ਸਾਥ ਦੇਵਾਂਗੇ। ਇਸ ਕਰਕੇ ਜਿਹੜੇ ਮੇਰੇ ਵੀਰ ਗੱਲਾਂ ਬੈਠ ਕੇ ਕਈ ਫੇਸਬੁੱਕ ਤੇ ਕਰਨ ਲੱਗ ਜਾਂਦੇ ਨੇ, ਮੈਂ ਬਹੁਤ ਵੀਡੀਓ ਦੇਖਦਾ, ਮੇਰੇ ਵੀਰਾਂ ਨੂੰ ਮੇਰੀ ਬੇਨਤੀ ਆ ਵੀਰੋ, ਕੱਲਾ ਤੁਸੀਂ ਇੱਥੇ ਬੈਠ ਕੇ ਸਾਡੇ ਖਿਲਾਫ ਬੋਲਣ ਦਾ ਕੀ ਬਾਈ ਬਣ ਕੇ ਤੁਹਾਡਾ ਕੰਮ ਹੈ? ਆਉਣਾ ਤਾਂ ਆ ਕੇ ਗਰਾਊਂਡ ਤੇ ਕੰਮ ਕਰੋ, ਆ ਕੇ ਲੋਕਾਂ ਨੂੰ ਜਿਵੇਂ ਅਸੀਂ ਕਾਫਲੇ ਲੈ ਕੇ ਆਉਂਦੇ ਹਾਂ ਅੰਦੋਲਨਾਂ ਦੇ ਵਿੱਚ, ਨੌਜਵਾਨਾਂ ਦੇ ਮਿੰਨਤਾਂ ਕੱਢ ਕੱਢ ਕੇ ਲੈ ਕੇ ਜਾਣਾ, ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਅੰਦੋਲਨਾਂ ਦੇ ਵਿੱਚ ਲੈ ਕੇ ਜਾਂਦੇ ਹਾਂ। ਜਾਂ ਤੁਸੀਂ ਐਵੇਂ ਲਿਜਾ ਕੇ ਦਿਖਾਇਆ ਕਰੋ, ਨਹੀਂ ਤੁਹਾਨੂੰ ਪਤਾ ਹੀ ਹੈ ਐਵੇਂ ਠੀਕ ਆ, ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਪਿੱਛੇ ਲੱਗ ਕੇ ਜੇ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਤੁਹਾਡੇ ਲਈ ਬਹੁਤ ਮੈਂ ਕਹਿਣਾ ਨਿੰਦਣਯੋਗ ਗੱਲ ਹੈ ਇਹੋ ਜਿਹੜੀਆਂ ਗੱਲਾਂ ਕਰਨੀਆਂ ਨੇ, ਹਨਾ। ਸਾਡੇ ਵਾਂਗੂ ਕੰਮ ਕਰਕੇ ਦਿਖਾ ਦਿਓ ਗਰਾਊਂਡ ਲੈਵਲ ਤੇ ਆ ਕੇ, ਤੁਸੀਂ ਸਾਡੇ ਭਰਾ ਹੋ, ਇਹੋ ਜਿਹੀਆਂ ਗੱਲਾਂ ਵੀਰੋ ਨਾ ਕਰਿਆ ਕਰੋ, ਹਨਾ। ਗਰਾਊਂਡ ਤੇ ਆ ਕੇ ਕੰਮ ਕਰੋ, ਪੰਜਾਬ ਲਈ ਕੰਮ ਕਰੋ, ਤੁਹਾਡਾ ਨਾਂ ਵੀ ਵੱਡੇ ਹੋਣਗੇ, ਤੁਹਾਨੂੰ ਵੀ ਲੋਕ, ਤੁਹਾਡੇ ਨਾਲ ਵੀ ਲੋਕ ਜੁੜਨਗੇ। ਕੱਲ੍ਹ ਨੂੰ ਤੁਹਾਡੇ ਤੇ ਕੋਈ ਜਿਵੇਂ ਮੇਰੇ ਤੇ ਆਫਤ ਆਈ ਸੀਗੀ, ਤੁਹਾਡੇ ਨਾਲ ਵੀ ਲੋਕ ਐਵੇਂ ਖੜਨਗੇ, ਪਰ ਤੁਸੀਂ ਪਹਿਲਾਂ ਲੋਕਾਂ ਨਾਲ ਖੜੋ। ਮੈਂ ਇੱਕੋ ਹੀ ਗੱਲ ਕਹਿਣਾ ਹੁੰਦਾ, ਜੇ ਮੈਂ ਲੰਮੇ ਸਮੇਂ ਤੋਂ ਲੜਦਾ ਆਇਆ ਸੀ, ਜੇ ਮੈਂ ਲੋਕਾਂ ਲਈ ਖੜਦਾ ਸੀ ਤਾਂ ਲੋਕ ਮੇਰੇ ਲਈ ਵੀ ਖੜੇ ਨੇਗੇ, ਇਹ ਗੱਲ ਹੈ। ਪਰ ਲੋਕਾਂ ਲਈ ਤੁਸੀਂ ਖੜ ਕੇ ਦਿਖਾਓ, ਕੱਲਾ ਘਰਾਂ ਦੇ ਵਿੱਚ ਬੈਠ ਕੇ ਜਾਂ ਗੱਡੀਆਂ ਦੇ ਵਿੱਚ ਬੈਠ ਕੇ ਮੇਰੇ ਵੀਰੋ ਇਸ ਚੀਜ਼ ਨੂੰ ਹੱਥ ਮਾਰੋ ਥੋੜ੍ਹਾ ਅਕਲ ਨੂੰ। ਕੱਲਾ ਗੱਡੀਆਂ ਦੇ ਵਿੱਚ ਬਹਿ ਕੇ ਜਾਂ ਘਰਾਂ 'ਚ ਬਹਿ ਕੇ ਲਾਈਵ ਹੋਣ ਨਾਲ ਕੰਮ ਨਹੀਂ ਬਣਦੇ। ਲੋਕਾਂ ਲਈ ਹਿੱਕ ਡਾਹ ਕੇ ਖੜ੍ਹੇ ਆ, ਲੋਕਾਂ ਲਈ ਲੜੇ ਆ ਤੇ ਲੋਕ ਵੀ ਉਵੇਂ ਖੜਦੇ ਨੇਗੇ, ਕਿਉਂਕਿ ਰਾਜਨੀਤਿਕ ਬੰਦਿਆਂ ਨੇ ਹੁਣ ਤੁਸੀਂ ਦੇਖਿਆ, ਮੈਂ ਦੇਖਿਆ ਪ੍ਰੋਪੇਗੈਂਡਾ ਬਹੁਤ ਵੱਡਾ ਚਲਾਇਆ ਹੋਇਆ। ਮੇਰੇ ਤਾਂ ਮੱਖੀਆਂ ਵਾਂਗੂ ਮਗਰ ਲੱਗੇ ਹੋਏ ਨੇ ਸਾਰੀਆਂ ਪਾਰਟੀਆਂ ਦੇ ਬੰਦੇ। ਮੈਂ ਅੱਜ ਤੱਕ ਤੁਹਾਨੂੰ ਪਤਾ ਵੀ ਕੋਈ ਪਾਰਟੀ ਨਹੀਂ ਬਖਸ਼ੀ ਨਾ, ਜਿਹੜੀਆਂ ਵੀ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਰਹੇ ਨੇ, ਜਿੰਨੇ ਵੀ ਲੀਡਰ ਰਹੇ ਨੇ, ਮੈਂ ਸਭ ਨੂੰ ਨੰਗਾ ਚਿੱਟਾ ਕਰਿਆ। ਅੱਜ ਸਾਰਿਆਂ ਨੂੰ ਇਹ ਗੱਲਾਂ ਚੁੱਭ ਰਹੀਆਂ ਨੇ। ਮੈਂ ਦੇਖਦਾ ਕਿਤੇ ਕੋਈ ਵੀਡੀਓ ਬਣਾ ਕੇ ਪਾਉਂਦੇ ਨੇ, ਕਿਤੇ ਕੋਈ ਵੀਡੀਓ ਬਣਾ ਕੇ ਪਾਉਂਦੇ ਨੇ। ਪਰ ਜੇ ਆਉਣਾ ਤਾਂ ਆਓ। ਰਾਜਨੀਤਿਕ ਲੀਡਰਾਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਜੇ ਤੁਹਾਨੂੰ ਲੋਕਾਂ ਨੇ ਕੁਰਸੀਆਂ ਤੇ ਬਿਠਾਇਆ ਤਾਂ ਅੱਜ ਲੋਕਾਂ ਦੇ ਲਈ ਖੜੋ, ਲੋਕਾਂ ਲਈ ਡਟ ਕੇ ਖੜੋ। ਜਾਓ ਜਾ ਕੇ, ਜੇ ਤੁਹਾਨੂੰ ਇੱਥੇ ਕਿਸਾਨ ਜਿਹੜੇ ਸਾਡੇ ਰਾਜਨੀਤਿਕ, ਜਿਹੜੇ ਸਾਡੇ ਅੰਦੋਲਨ ਨੇ ਉਹ ਗੈਰ ਰਾਜਨੀਤਿਕ ਹੁੰਦੇ ਨੇਗੇ, ਫਿਰ ਤੁਸੀਂ ਜਾਓ ਜਾ ਕੇ ਦਿੱਲੀ ਦੇ ਵਿੱਚ ਬੈਠੋ, ਆਪਣਾ ਜਿਹੜਾ ਸੈਸ਼ਨ ਬੁਲਾਓ। ਅੱਜ ਤੱਕ ਤੁਹਾਨੂੰ ਇਸ ਚੀਜ਼ ਦਾ ਪਤਾ ਕਿ ਜਿਹੜਾ ਆਪਣਾ ਸ਼ੁਭਕਰਨ ਵੀਰ ਚਲਿਆ ਗਿਆ, ਅੱਜ ਤੱਕ ਜਿਹੜੀ ਆ ਸਰਕਾਰ ਕਹਿਣ ਵਾਲੀ, ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਗੱਲਾਂ ਕਹਿਣ ਵਾਲੇ ਕਿ ਦੇਖੋ ਜੀ ਮੈਂ ਪੰਜਾਬ ਲਈ 100 ਵਾਰੀ ਮੇਰੀ ਕੁਰਸੀ ਕਰਵਾਉਣਾ, ਮੈਂ ਕਹਿਣਾ 100 ਵਾਰੀ ਦੀ ਗੱਲ ਛੱਡੋ, ਇਹ ਗੱਲਾਂ ਗਈਆਂ, ਤੁਸੀਂ ਇੱਕ ਵਾਰੀ ਪੰਜਾਬ ਦੇ ਲੋਕਾਂ ਨਾਲ ਖੜ ਜਾਓ ਡਟ ਕੇ। ਅੱਜ ਤੱਕ ਜਿਹੜਾ ਉਹ ਕਿਤੇ ਨਾ ਅੱਜ ਹੋ ਗਏ 7-8 ਦਿਨ ਹੋ ਗਏ, ਕਿਤੇ ਮੈਨੂੰ ਲੱਗਦਾ ਅੱਜ ਕੋਈ ਪਰਚਾ ਹੋਣ ਦੀ ਗੱਲਬਾਤ ਚੱਲ ਰਹੀ ਆ, ਪਤਾ ਨਹੀਂ ਕਰਨਗੇ ਪਤਾ ਨਹੀਂ ਨਹੀਂ ਕਰਨਗੇ, ਜੇ ਕੁਝ ਹੋ ਰਿਹਾ ਉਹ ਕੁਝ ਹੋ ਰਿਹਾ, ਹਨਾ। ਤੇ ਬਹੁਤ ਸਾਰੀਆਂ ਗੱਲਾਂ ਨੇਗੀਆਂ, ਤੇ ਆਓ ਆ ਕੇ ਆਪਾਂ ਲੜੀਏ। ਤੇ ਕੱਲਾ ਤੁਸੀਂ ਤਾਂ ਇੱਥੇ ਹੀ ਜਿਹੜਾ ਜ਼ੋਰ ਦੇਈ ਰੱਖਦੇ ਹੋ ਵੀਰੋ, ਤੇ ਸਰਕਾਰਾਂ ਦਾ ਪੂਰਾ ਐਨ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੁੰਦਾ, ਕਰਨਾ ਕੱਖ ਨਹੀਂ ਹੈਗਾ, ਕਰਨਾ ਕੁਛ ਨਹੀਂ ਹੈਗਾ ਇਹਨਾਂ ਨੇ, ਨਾ ਲੋਕਾਂ ਨਾਲ ਅੱਜ ਖੜੇ ਨਾ ਕੱਲ੍ਹ ਖੜੇ ਨੇ। ਇਹਨਾਂ ਕੁਰਸੀ ਦੇ ਯਾਰ ਨੇ, ਇਹਨਾਂ ਨੂੰ ਕੁਰਸੀਆਂ ਪਿਆਰੀਆਂ ਨੇ। ਕੁਰਸੀ ਲਈ ਤਾਂ ਮੈਂ ਇੱਕੋ ਹੀ ਗੱਲ ਕਹਿਣਾ ਹੁੰਦਾ, ਕੁਰਸੀ ਤਾਂ ਵੀਰੋ ਇਹਨਾਂ ਨੂੰ ਰਾਜਨੀਤਿਕ ਲੀਡਰਾਂ ਨੂੰ ਇੰਨੀ ਪਿਆਰੀ ਹੈ ਕਿ ਇਹਨਾਂ ਦੇ ਕੋਈ ਘਰੇ ਮਰ ਜੇ ਇਹਨਾਂ ਦਾ, ਉਹਨਾਂ ਨੂੰ ਉਹਦਾ ਦੁੱਖ ਨਹੀਂ ਹੁੰਦਾ, ਜਦੋਂ ਇਹਨਾਂ ਦੀ ਪਾਵਰ ਜਾਂਦੀ, ਜਦੋਂ ਇਹਨਾਂ ਦੀ ਕੁਰਸੀ ਜਾਂਦੀ, ਇਹਨਾਂ ਨੂੰ ਬਹੁਤ ਦੁੱਖ ਹੁੰਦਾ।
ਕਿਸੇ ਵੀ ਤੁਸੀਂ ਦੇਖ ਲਓ, ਕਿਸੇ ਵੀ ਜਿਹੜਾ ਪੰਜਾਬ ਦੇ ਵਿੱਚ ਅੰਦੋਲਨ ਚੱਲਦਾ ਜਾਂ ਪੰਜਾਬ ਦੇ ਨੌਜਵਾਨ ਜੇਲ੍ਹਾਂ ਦੇ ਵਿੱਚ ਨੇਗੇ, ਇਹਨਾਂ ਦਾ ਮੂੰਹ ਟੁੱਟ ਜੇ ਕਿਸੇ ਲਈ ਨਹੀਂ ਇਹ ਬੋਲ ਕੇ ਰਾਜੀ। ਤੇ ਇਸ ਕਰਕੇ ਸਾਡੇ ਜਿੰਨੇ ਵੀ ਲੋਕ ਨੇਗੇ ਮੇਰੇ ਵੀਰੋ, ਆਓ ਆਪਾਂ ਇਕੱਠੇ ਹੋ ਕੇ ਆਪਾਂ ਸਾਰੇ ਲੜੀਏ ਤੇ ਆਪਾਂ ਇਕੱਠੇ ਹੋ ਕੇ ਆਪਣੇ ਪੰਜਾਬ ਦੀ ਗੱਲ ਕਰੀਏ, ਆਪਾਂ ਆਪਣੀਆਂ ਨਸਲਾਂ, ਫਸਲਾਂ, ਜ਼ਮੀਨਾਂ ਨੂੰ ਬਚਾਉਣ ਦੀ ਆਪਾਂ ਜਿਹੜੀ ਲੜਾਈ ਦੀ ਗੱਲ ਕਰੀਏ ਵੀਰੋ, ਇਕੱਠੇ ਹੋ ਕੇ ਆਪਾਂ ਸਾਰਿਆਂ ਨੇ 2 ਮਾਰਚ ਨੂੰ ਮੇਰੇ ਸਾਰੇ ਹੀ ਮੇਰੇ ਭਰਾਵਾਂ ਨੂੰ, ਮੇਰੇ ਨੌਜਵਾਨਾਂ ਨੂੰ ਬੇਨਤੀ ਹੈ, ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਮੇਰੇ ਕਲਾਕਾਰ ਵੀਰਾਂ ਨੂੰ ਬੇਨਤੀ ਹੈ, 2 ਮਾਰਚ ਨੂੰ ਆਪਾਂ ਵੱਡਾ ਜਿਹੜਾ ਕਾਫਲਾ ਲੈ ਕੇ ਆਪਾਂ ਸ਼ੰਭੂ ਉੱਥੇ ਹਾਜ਼ਰੀ ਲਵਾਉਣੀ ਹੈ। ਅਨੁਸ਼ਾਸਨ ਦੇ ਵਿੱਚ ਰਹਿਣਾ। ਨੌਜਵਾਨੋ, ਜਿੰਨੇ ਵੀ ਜਾਣੇ ਜਾਓਗੇ, ਮੈਨੂੰ ਇੱਕ ਚੀਜ਼ ਦਾ ਪਤਾ ਤੁਸੀਂ ਕੀ ਕਰਦੇ ਹੋ, ਬਸ ਥੋੜਾ ਟਾਈਮ ਲਵਾ ਕੇ ਹਾਜ਼ਰੀ ਭੱਜੇ ਹੋਣਾ, ਸਾਰਾ ਦਿਨ ਜਿਹੜਾ ਪ੍ਰੋਗਰਾਮ ਸੁਣਨਾ, ਉੱਥੇ ਬੈਠਣਾ, ਧਰਨਿਆਂ ਦੇ ਵਿੱਚ ਬੈਠਣਾ ਸਿੱਖੋ ਤੇ ਆਪਣੇ ਪੰਜਾਬ ਲਈ ਲੜਨਾ ਸਿੱਖੋ। ਮੇਰੀ ਇਹੀ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਵੀਰੇ।